ਸਾਡਾ ਵੀਰ ਗੁਰਵਿੰਦਰ ਸਿੰਘ ਸੰਘਰ, ਉਹਨਾਂ ਵੱਲੋਂ ਅੱਜ ਹੜ੍ਹ ਪੀੜਤਾਂ ਦੀ ਪਸ਼ੂਆਂ ਲਈ ਰਾਹਤ ਸਮੱਗਰੀ ਭੇਜੀ ਗਈ ਆ। ਪਸ਼ੂਆਂ ਲਈ ਚਾਰਾ ਵਾ, ਤੂੜੀ, ਚੌਕਰ ਤੇ ਪਾਣੀ ਦੀ ਸੇਵਾ ਜਿਹੜੀ ਆ ਅੱਜ ਕੀਤੀ ਗਈ ਹੈ। ਇਹ ਜੀ ਜਿਹੜੀ ਹੜ੍ਹ ਦੀ ਸਥਿਤੀ ਆ, ਉੱਥੇ ਤੂ- ਤੂੜੀ ਤੇ ਰਾਸ਼ਨ ਜਿਹੜਾ ਵਾ ਪਹਿਲਾਂ ਵੀ ਬਹੁਤ ਪਹੁੰਚ ਚੁੱਕਾ ਵਾ। ਇਹ ਦੂਜੇ ਫੇਜ਼ ਤੇ ਅੱਜ ਅਸੀਂ ਦਰਾਂਗਲੇ ਵਾਲੀ ਸਾਈਡ ਤੇ ਗੁਰਦਾਸਪੁਰ ਦੇ ਥਾਂ ਜਿਹੜਾ ਬਾਰਡਰ ਏਰੀਆ, ਉੱਥੇ ਅਸੀਂ ਜਾ ਰਹੇ ਹਾਂ। ਉੱਥੇ ਅੱਜ ਇਹ ਸੇਵਾ ਜਿਹੜੀ ਭਰਾ ਨੇ ਸਾਡੀ ਲਾਈ ਆ, ਉਹਨਾਂ ਵੱਲੋਂ ਅੱਜ ਅਸੀਂ ਇਹ ਕਰਾਂਗੇ।
ਅਹ ਲਾਭ ਸਿੰਘ ਸੂਬੇਦਾਰ ਰਿਟਾਇਰਡ ਪਿੰਡ ਡੱਲੇ ਤੋਂ, ਜੋ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਭਰਾ, ਉੱਘੇ ਸਮਾਜ ਸੇਵੀ ਤੇ ਸੀਨੀਅਰ ਕਾਂਗਰਸੀ ਆਗੂ ਗੁਰਵਿੰਦਰ ਸਿੰਘ ਸੰਘਰ, ਉਹਨਾਂ ਵੱਲੋਂ ਜੋ ਕਿ ਪਹਿਲੇ ਫੇਜ਼ 'ਚ ਵੀ ਸਮਾਨ ਭੇਜਿਆ ਗਿਆ ਤੇ ਹੁਣ ਦੂਸਰੇ ਫੇਜ਼ ਦੇ ਵਿੱਚ ਸਮਾਨ ਜਾ ਰਿਹਾ, ਜੋ ਕਿ ਹੜ੍ਹ ਪੀੜਤਾਂ ਦੀ ਮਦਦ ਵਾਸਤੇ ਚਾਰਾ ਵਾ, ਇਹ ਚੌਖਰ ਵਾ, ਤੂੜੀ ਆ, ਤੇ ਇਹ ਅਸੀਂ ਅੱਜ ਦਰਾਂਗਲੇ ਵਾਲੀ ਸਾਈਡ ਨੂੰ ਜਿਹੜਾ ਵਾ ਇਹ ਸਮਾਨ ਲੈ ਕੇ ਜਾ ਰਹੇ ਹਾਂ ਜੀ।
ਕਿੰਨਾ ਕੁ ਸਮੇਂ ਜ਼ਰੂਰੀ ਹੈ ਇਸ ਵੇਲੇ ਜੋ ਹਾਲਾਤ ਹੈਗੇ ਆ?
ਵੇਖੋ ਜੀ, ਹਾਲਾਤਾਂ ਨੂੰ ਦੇਖਦੇ ਹੋਏ ਤੇ ਬਹੁਤ ਜ਼ਿਆਦਾ ਜੋ ਹਾਲਾਤ ਵਾ ਉਹ ਖਰਾਬ ਆ, ਵੱਧ ਤੋਂ ਬੱਤਰ ਹਾਲਾਤ ਹਾਲਾਤ ਹੋ ਰੱਖੇ ਆ। ਸੋ ਉਹਨਾਂ ਹਾਲਾਤਾਂ ਨੂੰ ਦੇਖਦੇ ਹੋਏ ਜੋ ਸਾਡੇ ਭਰਾ ਵੱਲੋਂ ਅ, ਉਪਰਾਲੇ ਕੀਤੇ ਜਾਂਦੇ ਆ ਇਸ ਆਪਣਾ ਸਮਾਨ ਭੇਜਣ ਵਾਸਤੇ, ਉਹ ਬਹੁਤ ਸ਼ਲਾਘਾਯੋਗ ਆ।
ਅਹ ਤੁਸੀਂ ਲੋਕਾਂ ਨੂੰ ਵੀ ਮਿਲਦੇ ਹੋਵੋਗੇ, ਅਹ ਕਿੱਦਾਂ ਦੇ ਲੱਗ?
ਮੈਂ ਤਾਂ ਇੱਕ ਦੋ ਬੇਨਤੀ ਜ਼ਰੂਰ ਕਰਨੀ ਚਾਹੁੰਦਾ ਵਾਂ ਮੀਡੀਆ ਦੇ ਅ, ਜ਼ਰੀਏ ਕਿ ਅਸੀਂ ਜਿਹੜਾ ਟੈਕਸ ਦੇ ਰਹੇ ਉਹ ਸਰਕਾਰਾਂ ਨੂੰ ਦਿੰਦੇ ਆ। ਜੇ ਸਰਕਾਰਾਂ ਸਾਡੀ ਬਾਂਹ ਹੀ ਨਹੀਂ ਫੜਦੀਆਂ, ਕੱਲ ਮੋਦੀ ਸਾਹਿਬ ਆਏ ਆ, ਗੁੰਗਲੂਆਂ ਤੋਂ ਮਿੱਟੀ ਝਾੜ ਕੇ ਚਲ ਗਏ ਆ। ਕੀ ਸੋਲਾਂ ਹਜ਼ਾਰ ਅ, ਉਹ ਆਪਣੇ ਅ, ਕਰੋੜ, ਸੋਲਾਂ ਸੌ ਕਰੋੜ ਦੇ ਨਾਲ ਕੀ ਬਣੂਗਾ ਜੀ, ਜੋ ਕਿ ਵੱਧ ਤੋਂ ਬੱਤਰ ਹਾਲਾਤ ਚੁੱਕੇ ਆ। ਦੂਸਰੀ ਗੱਲ ਇਹ ਆ ਕਿ ਜਿਹੜੀ ਹੁਣ ਕਣਕ ਦੀ ਬਿਜਾਈ ਆਪਾਂ ਗਾੜੀ ਨਵੰਬਰ ਦੇ ਵਿੱਚ ਸ਼ੁਰੂ ਹੋ ਜਾਣੀ ਆ, ਉਹਨਾਂ ਲੋਕਾਂ ਕੋਲ ਤੇ ਉਹ ਕਣਕ ਵੀ ਨਹੀਂ ਬੀਜੀ ਜਾਣੀ ਤੇ ਅਪ੍ਰੈਲ ਦੇ ਵਿੱਚ ਜਾ ਕੇ ਕਣਕਾਂ ਵੱਢੀਆਂ ਜਾਂਦੀਆਂ ਵਾ। ਤੇ ਸੋ ਇਹ ਜਿਹੜੀਆਂ ਨਿਰੰਤਰ ਸੇਵਾਵਾਂ ਵਾ, ਇਹ ਜਾਰੀ ਰਹਿਣਗੀਆਂ ਸਮਾਜ ਸੇਵੀ ਸੰਸਥਾ ਵੱਲੋਂ।
ਲੱਗਦਾ ਪੰਜਾਬੀ ਲਈ, ਪੰਜਾਬ ਲਈ ਪੰਜਾਬੀ ਖੜਾ ਹੈ।
ਬਿਲਕੁਲ ਜੀ, ਪੰਜਾਬ ਲਈ ਪੰਜਾਬੀ ਖੜਾ ਵਾ ਔਰ ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਖਾਲਸਾ ਵਾ। ਇਹ ਨਾ ਤੋਟ ਆਈ ਆ ਤੇ ਨਾ ਆਉਣੀ ਆ ਜੀ।
ਸੋ ਪਿਆਰੀ ਸਾਧ ਸੰਗਤ ਜੀ, ਜੋ ਅੱਜ ਦਾ ਉਪਰਾਲਾ ਕੀਤਾ ਜਾ ਰਿਹਾ ਹੈ, ਸਾਡੇ ਪਿੰਡ ਦੇ ਨਗਰ ਦੇ ਡੱਲੇ ਦੇ ਵੀਰ ਗੁਰਵਿੰਦਰ ਸਿੰਘ ਜੀ ਸੰਘਰ, ਜੋ ਕਿ ਪਿੰਡ ਦੇ ਵਿੱਚ ਵੀ ਬਹੁਤ ਜ਼ਿਆਦਾ ਸੇਵਾ ਕੀਤੀ ਉਹਨਾਂ ਨੇ। ਪਿੰਡ ਦੇ ਵਿੱਚ ਗਰੀਬਾਂ ਨੂੰ ਕੱਚੇ ਮਕਾਨ ਹੀ ਜਿਨ੍ਹਾਂ ਦੇ ਪੱਕੇ ਬਣਾ ਕੇ ਦੇ ਰਹੇ ਆ, ਹੋਰ ਵੀ ਜਿੰਨੀ ਜਿਹਨੂੰ ਜ਼ਰੂਰਤ ਪੈਂਦੀ ਆ, ਬਹੁਤ ਜ਼ਿਆਦਾ ਸੇਵਾ ਕਰਦੇ ਆ। ਸਤਿਗੁਰੂ ਜੀ ਅੱਗੇ ਅਰਦਾਸ ਬੇਨਤੀ ਕਰਦੇ ਕਿ ਜਿੱਦਾਂ ਸਾਡਾ ਵੀਰ ਗੁਰਵਿੰਦਰ ਸਿੰਘ ਸੇਵਾ ਕਰ ਰਿਹਾ ਆਪਣੀ ਪਾਰਟੀ ਦੇ ਨਾਲ, ਅਸੀਂ ਵੀਰ ਦੇ ਆ- ਹੱਥ ਜੋੜ ਕੇ ਬੇਨਤੀ ਕਰਦੇ ਕਿ ਇਹਨਾਂ ਦੀ ਉਮਰ ਲੰਮੀ ਬਖਸ਼ੇ ਸਤਿਗੁਰੂ ਜੀ, ਇਹਨਾਂ ਨੂੰ ਆਉਣ ਵਾਲੀ ਵਿਧਾਨ ਸਭਾ ਦੇ ਵਿੱਚ ਵੀ ਮੌ- ਮੌਕਾ ਮਿਲੇ, ਕਿਉਂਕਿ ਚੰਗੇ ਕੰਮ ਕਰ ਰਹੇ ਆ, ਪਿੰਡ ਦਾ ਵਿਕਾਸ ਕਰ ਰਹੇ ਆ, ਲਾਗਲੇ ਪਿੰਡਾਂ ਦਾ ਵਿਕਾਸ ਕਰ ਰਹੇ ਆ, ਜੋ ਹੜ੍ਹ ਪੀੜਤ ਲੋਕਾਂ ਦੀ ਸੇਵਾ ਕਰ ਰਹੇ ਆ, ਮਾਲ ਦੀ ਵੀ ਸੇਵਾ ਕਰ ਰਹੇ ਆ, ਮਨੁੱਖਤਾ ਦੀ ਵੀ ਸੇਵਾ ਕਰ ਰਹੇ ਆ, ਮੈਡੀਸਨ ਵੀ ਦੇ ਰਹੇ ਆ। ਇਹ ਕਰਕੇ ਅਸੀਂ ਹੱਥ ਜੋੜਦੇ ਆ ਕਿ ਸਾਰੀ ਸੰਗਤ ਨੂੰ ਕਿ ਵੀਰ ਗੁਰਵਿੰਦਰ ਸਿੰਘ ਸੰਘਰ ਦਾ ਸਾਥ ਦਈਏ, ਤਾਂ ਜੋ ਕਿ ਆਉਣ ਵਾਲੀ ਸਤਾਈ ਹਜ਼ਾਰ ਜਿਹੜੀ ਸਤਾਈ ਸੌ ਆਉਣੀ ਹੈ ਨਾ, ਉਹਦੇ ਵਿੱਚ ਵੀਰ ਦਾ ਹੋਰ ਵੀ ਜ਼ਿਆਦਾ ਅਹੁਦਾ ਵਧੇ, ਇਹਨੂੰ ਸਰਕਾਰ ਮੌਕਾ ਦੇਵੇ ਅੱਗੇ ਆਉਣ ਦੀ। ਸੰਗਤ ਦੀ ਇਹੋ ਅਪੀਲ ਆ ਕਿ ਸਤਿਗੁਰੂ ਜੀ ਇਹਨਾਂ ਦੇ ਪਰਿਵਾਰ ਦੀ ਚੜ੍ਹਦੀ ਕਲਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੋ ਜੀ, ਜਿਹੜੀ ਅੱਜ ਦੀ ਬੇਸਿਕ ਜ਼ਰੂਰਤ ਹੈ, ਜੋ ਰਾਹਤ ਸਮੱਗਰੀ ਅੱਜ ਸਾਡੇ ਸਮਾਜ ਸੇਵੀ, ਉੱਘੇ ਸਮਾਜ ਸੇਵੀ ਬੜੇ ਮਾਣਯੋਗ ਸ਼੍ਰੀ ਗੁਰਵਿੰਦਰ ਸਿੰਘ ਸੰਘਰ ਜੀ ਆ, ਇਹਨਾਂ ਦੀ ਰਹਿਨੁਮਾਈ 'ਚ ਅੱਜ ਪਸ਼ੂਆਂ ਦਾ ਚਾਰਾ ਜਾ ਰਿਹਾ। ਅਸੀਂ ਵੀ ਅ, ਬੀਤੇ ਦਿਨਾਂ 'ਚ ਜਿੰਨੀ ਸੇਵਾ ਕੀਤੀ, ਲੋਕਾਂ ਦੇ ਜਿੰਨੇ ਮਸਲਿਆਂ 'ਚ ਗਏ ਆ, ਤੇ ਉੱਥੇ ਵੀ ਇਹੋ ਵੇਖਣ ਨੂੰ ਮਿਲਿਆ ਕਿ ਰਾਸ਼ਨ ਕਾਫੀ ਹੱਦ ਤੱਕ ਲੋਕਾਂ ਕੋਲ ਪਹੁੰਚ ਚੁੱਕਿਆ ਹੈ, ਪਰ ਪਸ਼ੂਆਂ ਦੇ ਲਈ ਬਹੁਤ ਜ਼ਿਆਦਾ ਦਿੱਕਤ ਆ ਰਹੀ ਸੀ। ਔਰ ਇਹ ਬੜੀ ਸੰਘਰ ਸਾਹਿਬ ਨੇ ਸੋਚ ਸਮਝ ਕੇ ਕਦਮ ਚੁੱਕਿਆ ਔਰ ਮੈਂ ਸ਼ਲਾਘਾ ਕਰਦਾ ਇਸ ਗੱਲ ਦੀ ਕਿ ਇਹ ਜਿਹੜਾ ਅੱਜ ਪਸ਼ੂਆਂ ਦਾ ਚਾਰਾ ਚੱਲਾ, ਜਿਹੜੇ ਵਿਚਾਰੇ ਬੇਜ਼ਬਾਨ ਨੇ ਉਹਨਾਂ ਦੇ ਮੂੰਹ ਦੇ ਵਿੱਚ ਜਿਹੜਾ ਚਾਰਾ ਪਾਉਣਾ, ਇਹ ਬਹੁਤ ਹੀ ਵੱਡਾ ਜਿਹੜਾ ਇਹ ਸ਼ੁਭ ਕੰਮ ਕਰਨ ਜਾ ਰਹੇ ਨੇ। ਸੋ ਪ੍ਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਲੋਕ ਵੀ ਜਿੰਨੇ ਦੁਖੀ ਹੋ ਚੁੱਕੇ ਸੀਗੇ, ਹੁਣ ਥੋੜਾ ਠਹਿਰਾਅ ਆਇਆ, ਪਾਣੀ ਉਤਰ ਚੁੱਕਿਆ, ਅਜੇ ਵੀ ਲੋਕਾਂ ਨੂੰ ਕਈ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਣਾ। ਪਸ਼ੂਆਂ ਦਾ ਚਾਰਾ ਲਾ ਲਓ, ਬੋਰ ਖਰਾਬ ਹੋ ਗਏ ਨੇ ਲੋਕਾਂ ਦੇ। ਲੰਬਾ ਜੀ, ਅਜੇ ਵੇਖੋ ਗਰੀਬਾਂ ਦੇ ਘਰ ਢੱਠ ਚੁੱਕੇ ਨੇ। ਅਜੇ ਕਿਤੇ ਨਾ ਕਿਤੇ ਜਾ ਕੇ ਸਮਾਜ ਸੇਵੀਆਂ ਅੱਗੇ ਇਹ ਵੀ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਨਾ ਚਾਹਾਂਗੇ ਕਿ ਇਸ ਤੋਂ ਬਾਅਦ ਲੜਾਈ ਅਜੇ ਘਰਾਂ ਦੀ ਵੀ ਲੜਨੀ ਪੈਣੀ ਆ। ਲੋਕਾਂ ਦੀ ਕਰੋੜਾਂ ਦੀਆਂ ਕੋਠੀਆਂ ਵੀ ਰੁੜ ਗਈਆਂ ਤੇ ਗਰੀਬਾਂ ਦੇ ਤੇ ਪਹਿਲਾਂ ਵਿਚਾਰਿਆਂ ਨੇ ਡੁੱਬੇ ਹੋਏ ਸੀ, ਉਹਨਾਂ ਦਾ ਵੀ ਰਿਹਾ ਕੱਖ ਨਹੀਂ ਆ। ਰੋਡ ਰੋਡਾਂ ਤੇ ਰਹਿਣਾ ਲੋਕਾਂ ਦਾ ਜਿਹੜਾ ਮਾਹੌਲ ਹੋ ਗਿਆ ਵਾ।
ਜਿਹੜਾ ਰਾਸ਼ਨ ਆ ਉਹ ਤੇ ਬਹੁਤ ਜ਼ਿਆਦਾ ਪਹੁੰਚ ਚੁੱਕਾ ਆ। ਉਹ ਤੇ ਜਿਹੜੇ ਉਧਰ ਦੇ ਲੋਕ ਆ, ਉਹਨਾਂ ਨੇ ਵੀ ਕਹਿ ਦਿੱਤਾ ਵੀ ਰਾਸ਼ਨ ਦੀ ਘੱਟ ਲੋੜ ਆ। ਜਿਹੜੇ ਜਾਨਵਰ ਨੇ, ਤੁਸੀਂ ਇਹ ਦੇਖਿਆ ਹੋਣਾ ਵੀ ਕਈਆਂ ਦੀਆਂ ਤੇ ਕਿੱਲਿਆਂ ਦੇ ਉੱਤੋਂ ਰੱਸੇ ਵੀ ਨਹੀਂ ਖੁੱਲੇ, ਉਹ ਵਿਚਾਰੇ ਮਾਰੇ ਗਏ, ਕਿਸੇ ਪਾਸੇ ਉਹਨਾਂ ਨੂੰ ਖੁੱਲਣ ਦਾ ਮੌਕਾ ਨਹੀਂ ਮਿਲਿਆ। ਤੇ ਆ ਬਹੁਤ ਵਧੀਆ ਸੰਘਰ ਸਾਹਿਬ ਨੇ ਚੌਖਰ ਦੀਆਂ ਟਰਾਲੀਆਂ ਚਾਰ ਪੰਜ ਭਰੀਆਂ ਨੇ, ਤੂੜੀ ਦੀਆਂ ਭਰੀਆਂ ਨੇ, ਪਾਣੀ ਨੇ ਤੇ ਇੱਕ ਦੋ ਤੋਂ ਢਾਈ ਲੱਖ ਰੁਪਏ ਦੀ ਮੈਡੀਸਨ ਲੈ ਕੇ ਜਾ ਰਹੇ ਨੇ। ਗਰੀਬ ਜਿਹੜੇ ਵਰਗ ਦੇ ਆਦਮੀ ਜਿਨ੍ਹਾਂ ਤੱਕ ਦਵਾਈ ਵੀ ਨਹੀਂ ਪ੍ਰੋਵਾਈਡ ਹੋ ਰਹੀ। ਅੱਜ ਅਸੀਂ ਖੁਦ ਵੀ ਇਹਨਾਂ ਦੇ ਨਾਲ ਜਾ ਰਹੇ ਹਾਂ, ਪੀਟਰ ਚੀਦਾ ਜੀ ਆ ਮੇਰੇ ਨਾਲ, ਚੀਮਾ ਸਾਹਿਬ ਜੀ ਨੇ। ਬਾਕੀ ਹੁਣ ਅਸੀਂ ਇਹੋ ਹੀ ਗੁਜ਼ਾਰਿਸ਼ ਕਰਾਂਗੇ ਜਿਹੜੇ ਸਮਾਜ ਸੇਵੀ ਆ ਉਹਨਾਂ ਨੂੰ ਵੀ, ਜਿੱਦਾਂ ਸਾਡੇ ਗੁਰਿੰਦਰ ਸਿੰਘ ਜੀ ਸੰਘਰ ਸਾਹਿਬ, ਇਹਨਾਂ ਨੇ ਵੱਡਾ ਹਾਰਾ ਦਿਲ ਕਰਕੇ, ਇਹ ਪਹਿਲਾਂ ਵੀ ਕਾਫੀ ਲੋਕਾਂ ਦੀਆਂ ਗਰੀਬਾਂ ਦੀਆਂ ਸੇਵਾ ਕਰਦੇ ਆ, ਲੋਕਾਂ ਨੂੰ ਮਕਾਨ ਬਣਾ ਕੇ ਦਿੱਤੇ ਨੇ, ਬਹੁਤ ਕੁਝ ਕੀਤਾ ਆ ਇਹਨਾਂ ਨੇ। ਤੇ ਇਹਨਾਂ ਦਾ ਜਿਹੜਾ ਪਿੰਡ ਆ ਪਿਛਲਾ ਜਾਂ ਜਿਹੜਾ ਹਲਕਾ ਵਾ ਬਟਾਲਾ, ਇਹਦੇ ਵਿੱਚ ਕਾਫੀ ਕੰਮ ਕੀਤੇ। ਲੇਕਿਨ ਇਹ ਐਦਾਂ ਦੇ ਸਮਾਜ ਸੇਵੀ ਨੇ ਸਾਡੇ ਗੁਰਿੰਦਰ ਸੰਘਰ ਜੀ ਕਿ ਇਹ ਆਪਣੇ ਆਪ ਨੂੰ ਸ਼ੋਅ ਨਹੀਂ ਗੇ ਕਰਦੇ, ਇਹ ਗੁਰੂ ਦੀ ਰਜ਼ਾ ਦੇ ਵਿੱਚ ਰਹਿ ਕੇ ਹੀ ਕੰਮ ਕਰਦੇ ਆ, ਪਤਾ ਨਾ ਲੱਗੇ, ਇਹ ਜਾਨੀ ਕਿ ਆਪਣੇ ਆਪ ਨੂੰ ਸ਼ੋਅ ਨਹੀਂ ਕਰਦੇ।
ਉਹ ਉਹ ਕਹਿ ਦਿੰਦੇ ਨਾ ਕਿ ਕਹਿ ਦਿੰਦੇ ਨੇ ਮਤਲਬ
ਤੇ ਆਹ ਬਹੁਤ ਵਧੀਆ ਗੱਲ ਹੈ ਵੀ ਜਿਹੜੇ ਹੁਣ ਉੱਥੇ ਡੰਗਰ ਨੇ ਜਾਂ ਬੋਰ ਵੀ ਜਿਹੜੇ ਖਰਾਬ ਹੋ ਚੁੱਕੇ ਨੇ, ਆਉਣ ਵਾਲੇ ਸਮੇਂ ਦੇ ਵਿੱਚ ਸੰਘਰ ਸਾਹਿਬ ਨਾਲ ਕੱਲ ਗੱਲ ਹੋਈ ਸੀਗੀ, ਉਹ ਕਹਿੰਦੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਜੇ ਬੋਰਾਂ ਦੀ ਵੀ ਲੋੜ ਪਈ ਤੇ ਉਹ ਵੀ ਕਰਵਾ ਕੇ।
ਬਿਲਕੁਲ।